ਵਿਧਾਨ ਸਭਾ ਫਿਲੌਰ ਦੇ ਪਿੰਡ ਨੰਗਲ ਵਿਖੇ ਸਥਾਪਿਤ ਕੀਤੇ ਗਏ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਆਦਮਕਦ ਬੁੱਤ ਉੱਪਰ ਦੂਜੀ ਵਾਰ ਟਾਰਗੇਟ ਕਰਕੇ ਬਹੁਤ ਹੀ ਘਿਨਾਉਣੀ ਅਤੇ ਨਿੰਦਣਯੋਗ ਹਰਕਤ ਕੀਤੀ ਗਈ ਹੈ। ਇੱਕ ਪਾਸੇ ਅਸੀਂ ਸਾਰੇ ਸੰਵਿਧਾਨ ਨਿਰਮਾਤਾ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਮੁਤਾਬਕ ਚੱਲਦੇ ਹਾਂ, ਪਤਾ ਨਹੀਂ ਉਹ ਕਿਹੜੀਆਂ ਵਿਦੇਸ਼ੀ ਤਾਕਤਾਂ ਸਾਨੂੰ ਅਤੇ ਸਾਡੇ ਸਮਾਜ ਨੂੰ ਵੰਡਣ ਵਿੱਚ ਲੱਗੀਆਂ ਹੋਈਆਂ ਹਨ। ਅੱਜ ਦੀ ਇਸ ਹਰਕਤ ਤੋਂ ਇੰਜ ਜਾਪਦਾ ਹੈ ਕਿ ਸੀਸੀਟੀਵੀ ਕੈਮਰੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ, ਉਹ ਸ਼ਖਸ ਜਿਸ ਨੇ ਮੂੰਹ ਤੇ ਰੁਮਾਲ ਬੰਨਿਆ ਹੈ ਤੇ ਸਿਰ ਉੱਪਰ ਟੋਪੀ ਲਈ ਹੋਈ ਹੈ, ਬਾਬਾ ਸਾਹਿਬ ਜੀ ਦੇ ਚਿਹਰੇ ਉੱਤੇ ਕਿਸੇ ਚੀਜ਼ ਦੇ ਨਾਲ ਸਪਰੇਅ ਕਰਦਾ ਨਜ਼ਰ ਆ ਰਿਹਾ ਹੈ। ਇਹੋ ਜਿਹੇ ਸਮਾਜ ਦੇ ਭੈੜੇ, ਸ਼ਾਤਰ ਅਤੇ ਸ਼ਰਾਰਤੀ ਅਨਸਰਾਂ ਨੂੰ, ਜੋ ਕਿਸੇ ਵੀ ਖੁੱਡ ਵਿੱਚ ਵੜੇ ਹੋਏ ਹੋਣ, ਕੱਢ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ, ਤਾਂ ਜੋ ਇਹੋ ਜਿਹੇ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਸ਼ਰਾਰਤ ਕਰਨ ਤੋਂ ਪਹਿਲਾਂ ਸੌ ਵਾਰ ਸੋਚਣ।
ਇਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਨੰਗਲ ਪਿੰਡ ਦੇ ਵਿੱਚ ਅ, ਫਿਲੌਰ ਥਾਣਾ ਏਰੀਆ ਦੇ ਵਿੱਚ ਉੱਥੇ ਸ- ਲੱਗਿਆ ਹੋਇਆ, ਤਾਂ ਉਹਦੇ ਵਿੱਚ ਰਾਤ ਕਿਸੇ ਜਿਹੜੇ ਸ਼ਰਾਰਤੀ ਅਨਸਰ ਨੇ ਉਹਨਾਂ ਵੱਲੋਂ ਅ, ਕੋਈ ਉਹਦੇ ਉੱਪਰ ਜਿਹੜੀ ਕਾਲਕ ਸਿੱਟੀ ਗਈ ਤੇ ਪਲੱਸ ਜਿਹੜਾ ਹੈਗਾ ਕੋਈ ਖਾਲਿਸਤਾਨ ਜਿੰਦਾਬਾਦ ਦੇ ਨਾਅਰੇ ਸਕੂਲ ਦੀ ਕੰਧ ਦੇ ਉੱਪਰ ਲਿਖੇ ਗਏ, ਉੱਥੇ ਪ੍ਰਾਇਮਰੀ ਸਕੂਲ ਆ। ਜਿਸ ਸੰਬੰਧੀ ਜਿਹੜਾ ਹੈਗਾ ਮੁਕੱਦਮਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇੱਕ ਗੁਰਪਤਵੰਤ ਸਿੰਘ ਪੰਨੂ ਜਿਹੜਾ ਟੈਰਰਿਸਟ ਹੈਗਾ, ਯੂ ਐਸ ਏ ਦੇ ਵਿੱਚ ਬੈਠਾ, ਉਹਦੇ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਗਈ ਸੀ ਐਂਡ ਅਸੀਂ ਉਸ ਦੇ ਖਿਲਾਫ ਵੀ ਤੇ ਉਹਦੇ ਜਿਹੜੇ ਸ- ਇੱਥੇ ਦੇ ਉਹਦੇ ਅੱਗੇ ਜਿਹੜੇ ਅ, ਸਾਥੀ ਹੈਗੇ ਨੇ ਜਿਨ੍ਹਾਂ ਨੇ ਇਹ ਜਿਹੜੀ ਘਟਨਾ ਨੂੰ ਕੀ ਨੂੰ ਅੰਜਾਮ ਦਿੱਤਾ, ਸਾਰਿਆਂ ਦੇ ਖਿਲਾਫ ਸਖਤ ਜਿਹੜੀਆਂ ਕਾਨੂੰਨੀ ਧਾਰਾਵਾਂ ਦੇ ਤਹਿਤ ਪਰਚਾ ਦਰਜ ਕਰਕੇ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ ਹਾਂ।
क्या मामला दर्ज किया गया है इसमें?
ਮਾਮਲਾ ਜਿਹੜਾ ਡਿਫੇਸਮੈਂਟ ਇਹਨੇ ਕੀਤੀ ਹੈਗੀ ਹੈ, ਪਲੱਸ ਜਿਹੜਾ ਹੈਗਾ ਉਹਦੇ ਤੇ ਅ, ਜਿਹੜੀਆਂ ਦੂਸਰੀਆਂ ਜਿਹੜੀਆਂ ਸਟੇਟ ਦੀਆਂ ਤੇ ਯੂਆਪਾ ਵਗੈਰਾ ਅਸੀਂ ਜਿਹੜੀਆਂ ਸੈਕਸ਼ਨਸ ਹੈਗੀਆਂ ਨੇ ਉਹ ਸਾਰੀਆਂ ਇਨਕੋਰਪੋਰੇਟ ਕੀਤੀਆਂ, ਜਿਹੜੀਆਂ ਸਟ੍ਰਿੰਜੈਂਟ ਐਕਸ਼ਨ ਉਹਦੇ ਖਿਲਾਫ ਜਿਹੜੀਆਂ ਪ੍ਰੋਵੀਜ਼ਨਸ ਦੇ ਵਿੱਚ ਲਿਆ ਜਾ ਰਿਹਾ।
ਸਰ ਲਗਾਤਾਰ
सीसीटीवी में कितने लोग दिखाई दे रहे हैं?
ਸੀਸੀਟੀਵੀ ਦੀ ਜਿਹੜੀ ਹੈਗੀ ਉਹ ਅਸੀਂ ਉਹਦਾ ਐਨਾਲਿਸਿਸ ਕਰਨਾ ਐਂਡ ਉਹ ਅ, ਆਪਣਾ ਕਰਕੇ ਜਿਹੜੀ ਪ੍ਰੋਪਰ ਇਨਵੈਸਟੀਗੇਸ਼ਨ ਇਹਦੀ ਅ, ਕੀਤੀ ਜਾ ਰਹੀ ਹੈ।
ਸਰ ਲਗਾਤਾਰ ਦੂਸਰੀ ਵਾਰ ਟਾਰਗੇਟ ਕੀਤਾ ਗਿਆ ਇਸ ਚੀਜ਼ ਨੂੰ।
ਆਹ ਗਰੁੱਪ ਜਿਹੜੇ ਟੈਰਰਿਸਟ ਜਿਹੜੇ ਵੀ ਆਊਟਫਿਟ ਹੁੰਦੇ ਨੇ, ਤੁਹਾਨੂੰ ਪਤਾ ਕਿ ਉਹ ਕਿਤੇ ਵੀ ਜਿਹੜਾ ਹੈਗਾ ਅ, ਇਹਨਾਂ ਦੀ ਤਾਕ ਹੁੰਦੀ ਹੁੰਦੀ ਹੈ ਕਿ ਮਾਹੌਲ ਨੂੰ ਖਰਾਬ ਕਰਨ ਦੀ, ਜਿਹੜਾ ਆਪਸੀ ਭਾਈਚਾਰਾ ਸਦਭਾਵਨਾ ਨੂੰ ਖਰਾਬ ਕਰਨ ਦੀ ਜਿਹੜੀ ਇਹਨਾਂ ਦੀ ਇੱਕ ਤਾਂਘ ਦੇ ਵਿੱਚ ਹੁੰਦੇ ਨੇ। ਤਾਂ ਇਹਨਾਂ ਨੂੰ ਜਿਹੜਾ ਹੈਗਾ ਸਾਡਾ ਸਖਤ ਸੰਦੇਸ਼ ਹੈ, ਭਾਵੇਂ ਗੁਰਪਤਵੰਤ ਪੰਨੂ ਹੈ ਜਾਂ ਭਾਵੇਂ ਕੋਈ ਵੀ ਹੈ, ਜੇ ਇਸ ਤਰ੍ਹਾਂ ਦੀ ਹਰਕਤ ਕਰਦਾ ਹੈ ਤਾਂ ਸਾਡੇ ਵੱਲੋਂ ਸਖਤ ਐਕਸ਼ਨ ਲੈ ਕੇ ਇੱਕ ਦਿਨ ਗੁਰਪਤਵੰਤ ਪੰਨੂ ਨੂੰ ਵੀ ਸਲਾਖਾਂ ਦੇ ਪਿੱਛੇ ਲਿਆ ਕੇ ਬੰਦ ਕੀਤਾ ਜਾਏਗਾ।
ਹੁਣ ਇਸ ਲਈ ਗੁਰਪਤਵੰਤ ਸਿੰਘ ਪੰਨੂ, ਉਹਦੇ ਉੱਤੇ ਵੀ ਇਹੀ ਮਾਮਲਾ ਦਰਜ ਕੀਤਾ ਗਿਆ?
ਜਿਵੇਂ ਮੈਂ ਦੱਸਿਆ ਕਿ ਗੁਰਪਤਵੰਤ ਪੰਨੂ ਹੈ, ਉਹਨੂੰ ਵੀ ਅਸੀਂ ਵਿੱਚ ਇਹਦੇ ਤੇ ਬੁੱਕ ਕੀਤਾ ਐਂਡ ਉਹ ਜਿਹੜਾ ਹੈਗਾ ਕਾਨੂੰਨੀ ਪ੍ਰਕਿਰਿਆ ਦੇ ਅਨੁਸਾਰ ਉਹਦੇ ਖਿਲਾਫ ਜੋ ਕਾਨੂੰਨ ਬਣਦੀ ਹੈਗੀ, ਸਖਤ ਕਾਰਵਾਈ ਕੀਤੀ ਜਾ ਰਹੀ ਹੈ।
ਮੁਰਦਾਬਾਦ! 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 ਸਾਰੇ ਲਾਈ ਚਲੋ, ਲਾਈ ਚਲੋ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਪਾਗਲ ਪੰਨੂ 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 ਮੁਰਦਾਬਾਦ! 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 ਭੀਮ ਰਾਓ ਡਾਕਟਰ ਅੰਬੇਡਕਰ ਅਮਰ ਰਹੇ! ਅਮਰ ਰਹੇ! ਅਮਰ ਰਹੇ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! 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 ਪਾਗਲ ਪੰਨੂ ਮੁਰਦਾਬਾਦ! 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 ਪਾਗਲ ਪੰਨੂ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਚੰਗੀ ਗੱਲ ਨਹੀਂ ਹੈਗੀ ਜਦੋਂ ਫਿਰ ਅਹ, ਰੌਲਾ ਪੈ ਜਾਂਦਾ, ਉਦੋਂ ਬਾਅਦ ਗੱਲ ਪਤਾ ਤੁਸੀਂ ਕੋਈ ਵੀ ਗੱਲ ਹੈ, ਚੋਰੀ ਜਾਰੀ ਕਿਤੇ ਲੁਕੀਆਂ ਨਹੀਂ ਜਾਂਦੀਆਂ, ਪਾਈਆਂ ਰਹਿੰਦੀਆਂ ਨਹੀਂ ਹੈਗੀਆਂ। ਇਹ ਜਿਹੜਾ ਮਰਜ਼ੀ ਜਿੱਡੀ ਵੱਡੀ ਵਰਤ ਵਾਰਤਲਾ ਜਿਹੜੀ ਉਹ ਵਾਰਦਾਤ ਹੋਈ ਹੈ, ਉਹਨੂੰ ਲੁਕਾਉਣ ਦੀ ਕੋਸ਼ਿਸ਼ ਕਰੇ, ਲੁਕਦੀ ਤਾਂ ਹੁੰਦੀ ਨਹੀਂ। ਜੇ ਆਪਾਂ ਕਹੀਏ ਜੀ ਲਾਅ ਐਂਡ ਆਰਡਰ ਹੋ ਜਾਣਾ, ਸਾਨੂੰ ਪਰਚਾ ਦੇਣਾ ਪੈਣਾ ਜੀ, ਫਲਾਨਾ ਹੋ ਜਾਣਾ ਜੀ, ਧਮਕੜਾ ਹੋ ਜਾਣੀ, ਗੱਲ ਤਾਂ ਫੇਰ ਆ ਗਈ। ਨਾਲੇ ਜਿਹਨੇ ਗਲਤ ਕਰਾਈ ਉਹਨੇ ਹਟਣਾ, ਹੁਣ ਤਾਂ ਵੀਡੀਓ ਬਣਾ ਕੇ ਪਾਤੀ।
ਕੋਈ ਗੱਲ ਨੀ, ਉਹਦੇ 'ਚ ਸਾਰਾ ਜਿਹੜਾ ਤੁਸੀਂ ਆਪਣੇ ਕੁਐਸਚਨ ਕੀਤੇ ਤਾਂ ਸਾਰਾ ਦੌਰਾਨੇ ਦੌਰਾਨੇ ਤਫਤੀਸ਼ ਹੀ ਕੱਢ ਦੇਣਾ ਸਾਰਾ।
ਤੁਸੀਂ ਆਪਾਂ ਚੱਲੀਏ ਥਾਣੇ ਦੋ ਜਣੇ, ਉਹ ਐਪਲੀਕੇਸ਼ਨ ਆਉਂਦੀ ਆ, ਤੁਸੀਂ ਆਪਣੀ ਸ਼ੁਰੂ ਕਰੋ ਜੀ। ਆਪਾਂ ਜਿਹੜਾ ਜਿਹੜਾ ਪਰਚਾ ਦੇਣਾ ਬੰਦਾ ਡਿਊਟੀ ਲਾਓ, ਉਹ ਅਸੀਂ ਆ ਜਾਂਦੇ ਥਾਣੇ ਆ ਜਾਂਦੇ।
ਤਾਂ ਆਪਣਾ ਅਸੀਂ ਤੁਸੀਂ ਜਿਹੜੇ ਬੰਦੇ ਨੇ ਐਫ ਆਈ ਆਰ ਕਰਾਉਣੀ ਉਹ ਤੋਂ ਦੋ ਤਿੰਨ ਜਣੇ ਬਿਆਨ ਥਾਣੇ ਲਓ ਜੀ, ਬਾਕੀ ਤਫਤੀਸ਼ ਸ਼ੁਰੂ ਕਰਦੇ ਹਾਂ।
ਨਹੀਂ ਆਏ ਨੇ ਦੇ ਦੇਣੇ। ਉਹ ਸਰ ਸਰ ਉਹ ਕਹਿੰਦੇ ਦੇਵਾਂਗੇ ਤੁਹਾਨੂੰ ਕਾਪੀ।
ਉਹਦੀ ਆਪਾਂ ਤਾਂ ਵੇਟ ਕਰਦੇ ਸੀ ਕਿ ਡਿਪਟੀ ਸਾਹਿਬ ਆ ਕੇ ਦੇ ਰਹੇ।
ਇਹ ਨਹੀਂ ਦਵਾਉਣੀ ਹੈ, ਹੁਣ ਦਵਾਉਣਗੇ ਜੀ ਉਹ।
ਕਦੋਂ ਨੂੰ ਦਵਾਂਗੇ ਡਿਪਟੀ ਸਾਹਿਬ? ਹੋਣੀ ਚਾਹੀਦੀ ਆ।
ਹਾਂਜੀ ਭਾਈ ਸਾਹਿਬ, ਦੱਸੋ।
ਹਾਂ, ਕਦੋਂ ਨੂੰ ਦਵਾਂਗੇ?
ਲੈਟਰ ਹਰਜਿੰਦਰ
ਡਾਕਟਰ ਸਾਹਿਬ, ਅਸੀਂ ਡਾਕਟਰ ਜੀ, ਡਾਕਟਰ ਸਾਹਿਬ ਇਹਦੇ ਅੱਛਾ ਅੱਛਾ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹੈਗੇ, ਸਟੇਟ ਜਨਰਲ ਸੈਕਟਰੀ ਹੈ।
ਭਾਈ ਸਾਹਿਬ, ਇਹਦੇ 'ਚ ਇਹ ਆ ਵੀ ਦੌਰਾਨੇ ਤਫਤੀਸ਼ ਤੁਹਾਨੂੰ ਇਹ ਜਿਹੜਾ ਮਦਈ ਹੈ, ਜਿਹਨੇ ਵੱਲੋਂ ਐਫ ਆਈ ਆਰ, ਉਹਨਾਂ ਨੂੰ ਇਹ ਮੁਹੱਈਆ ਕਰਾਉਣੀ ਹੈ।
ਅਹ ਨਹੀਂ, ਸਾਡਾ ਸਵਾਲ ਸੀਗਾ ਕਿ ਪੁਲਿਸ ਪ੍ਰਸ਼ਾਸਨ ਨੂੰ ਕਿਵੇਂ ਪਤਾ ਲੱਗਾ, ਕਿੰਨੇ ਵਜੇ ਪਤਾ ਲੱਗਾ ਤੇ ਮੁੜ ਕੇ ਇਹ ਉਹ ਸਾਫ਼ ਕਰਨ ਵਾਲੇ ਕੌਣ?
ਹਾਂਜੀ ਜੀ, ਜੀ, ਜਿਹੜੀ ਤੁਸੀਂ ਗੱਲ ਕਰਦੇ ਆ ਸਾਫ ਵਾਲੀ ਗੱਲ, ਉਹਦੇ ਬਾਰੇ ਮੈਂ ਤੁਹਾਨੂੰ ਸੁਣਾ।
ਨਹੀਂ ਚਾਹੀਦੀ ਬੰਦਾ punjab
ਬਾਕੀ ਅਜੇ ਤੱਕ ਤਾਂ ਮੈਂ ਡੀਵੀਆਰ ਦੇਖੀ ਨਹੀਂ, ਡੀਵੀਆਰ ਦੇਖ ਕੇ ਜਦੋਂ ਤਫਤੀਸ਼ ਚੱਲੀ ਉਹਦੇ ਵਿੱਚ ਤੁਹਾਨੂੰ ਇਹਦੇ ਸਾਰੀਆਂ ਗੱਲਾਂ ਦੇ ਜਵਾਬ ਦੇ ਦਾਂਗੇ ਤਫਤੀਸ਼ ਦੇ ਦੌਰਾਨ, ਇਹੋ ਜਿਹੀ ਕੋਈ ਪ੍ਰੋਬਲਮ।
ਇਹ ਹੁਣ ਕਰਾਂਗੇ।
ਬਾਕੀ ਜਿਹੜੀ ਗੱਲ ਰਹੀ, ਬੰਦੇ ਸਾਡੀ ਸ਼ਨਾਖਤ ਹੋ ਗਏ, ਜਦੋਂ ਇਹਨੂੰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਛੱਡਣੇ ਵੀ ਨਹੀਂ, ਫੜ ਵੀ ਲੈਣੇ ਆ।
ਇਹ ਤੁਹਾਡੇ ਨਾਲ ਅਸੀਂ ਸਹਿਮਤ ਹਾਂ, ਪਰ ਗੱਲ ਇਹ ਹੈ ਵੀ
ਹਾਂਜੀ, ਪਿਛਲੀ ਵਾਰ ਵੀ ਸਾਡੇ ਨਾ ਡਾਕਟਰ ਸਾਹਿਬ, ਤੁਸੀਂ ਇੱਥੇ ਲੋਕਲ ਕੇ ਬਾਹਰੋਂ ਆਏ ਜੀ?
ਮੈਂ ਲੋਕਲ, ਜ਼ਿਲ੍ਹਾ ਜਲੰਧਰ ਮੇਰਾ।
ਅਸੀਂ ਰਾਜਿੰਦਰ ਅੱਗੇ ਵੀ ਢਾਈ ਕੁ ਮਹੀਨੇ ਪ੍ਰੋਬਲਮ ਆ ਗਈ ਸੀ।
ਹਾਂਜੀ, ਮੈਨੂੰ
ਠੀਕ ਹੈ ਜੀ। ਉਹਦੇ 'ਚ ਪ੍ਰੋਬਲਮ ਆਉਣ ਦਾ ਕਾਰਨ ਇਹ ਹੈ ਵੀ ਇੱਕ ਜਿਹੜਾ ਖਾਲਿਸਤਾਨੀ ਪੱਖੀ, ਤੁਹਾਨੂੰ ਸਾਰਾ ਪਤਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਠੀਕ ਹੈ ਜੀ।
ਤੁਹਾਨੂੰ ਬਿਲਕੁਲ ਬਿਲਕੁਲ ਬਿਲਕੁਲ।
ਉਹਦੇ ਤੇ ਆਲਰੇਡੀ ਅਸੀਂ ਦੋ ਐਫ ਆਈ ਆਰਾਂ ਇਸੇ ਦਰਜ ਕੀਤੀਆਂ ਤੇ ਉੱਤੇ ਅਸੀਂ ਇੱਕ ਸੌ ਤੇਰਾਂ ਬੀ ਐਨ ਐਸ ਲਾਈ ਹੈ, ਜਿਹਦੇ ਵਿੱਚ ਉਮਰ ਕੈਦ ਹੈ। ਜਿਹੜੇ ਬੰਦੇ ਫੜੇ ਗਏ ਅਸੀਂ ਚਾਰੇ, ਜਿਹੜੇ ਉਹਨਾਂ ਦੇ ਫੁੱਟ ਸੋਲਜਰ ਸੀ, ਉਹ ਸਾਰੇ ਅਸੀਂ ਫੜ ਲਏ ਸੀ।
ਕੀ ਉਹਦੇ ਤੇ ਵਿੱਚ ਪ੍ਰੋਵੀਜ਼ਨ ਹੈਗੀ ਜਿਹੜੀ ਧਾਰਾ ਲਾਈ ਆ ਕਿ ਬਿਨਾਂ ਬੰਦਾ ਬਾਹਰ ਬੈਠਾ ਆਪਾਂ ਉਹਨੂੰ ਉੱਥੋਂ ਲਿਆ ਸਕਦੇ ਜਿਵੇਂ ਬਾਕੀਆਂ ਨੂੰ ਲਿਆਉਂਦੇ ਹਾਂ?
ਬਿਲਕੁਲ ਜੀ, ਬਿਲਕੁਲ। ਕਿਤੇ ਉਹ ਦੇਸ਼ ਵਿਦੇਸ਼ ਦੇ ਵਿੱਚ ਜਿਹੜਾ ਵੀ ਟੈਰਰਿਸਟ ਐਕਟੀਵਿਟੀ ਵਿੱਚ ਇਨਵੋਲਵ ਉਹਨੂੰ ਲਿਆ ਸਕਦੇ ਹਾਂ। ਸਭ ਤੋਂ ਖਤਰਨਾਕ ਧਾਰਾ ਹੈਗੀ ਹੈ ਜਿਹੜੀ ਕਿ ਹੁਣ ਨਵੇਂ ਕਾਨੂੰਨ 'ਚ ਅਮੈਂਡਮੈਂਟ ਹੋਈ ਆ ਇੱਕ ਸੌ ਤੇਰਾਂ ਦੇ। ਤੁਸੀਂ ਪੜ੍ਹ ਲਿਓ, ਤੁਹਾਨੂੰ ਮੈਂ ਪਾ ਹੀ ਪਾ ਵੀ ਦੇਵਾਂਗਾ ਜਾਂ ਤੁਸੀਂ ਗੂਗਲ ਤੇ ਵੀ ਸਰਚ ਮਾਰ ਸਕਦੇ ਹੋ। ਉਹੋ ਜਿਹੀ ਕਮੀ ਕੋਈ ਨਹੀਂ ਰਹਿਣ ਦਿੰਦੇ ਤਫਤੀਸ਼ ਦੇ ਵਿੱਚ।
ਦੱਸੋ ਜੀ, ਮੈਂ
ਠੀਕ ਹੈ, ਮੁਕੱਦਮਾ ਦਰਜ ਕਰਾ ਕੇ ਤਾਂ ਉਦੋਂ ਬਾਅਦ ਪ੍ਰੋਵਾਈਡ ਕਰਾਓ ਸਾਨੂੰ।
ਰਾਈਟ, ਕਰਵਾ ਦਾਂਗੇ।
ਰੌਲਾ ਪਤਾ ਕੀ ਸਰ, ਫੇਰ ਦੂਜੀ ਵਾਰ ਸਾਰੀ ਬਰਾਦਰੀ ਖੜੀ ਆ, ਸਾਰੇ ਸਮਾਜ ਦੇ ਲੋਕ ਖੜੇ ਆ। ਇਹ ਘੰਟੇ ਨੂੰ, ਦੋ ਘੰਟੇ ਨੂੰ, ਛੇ ਘੰਟੇ ਨੂੰ, ਮੇਰੀ ਪਹਿਲਾਂ ਬੇਨਤੀ ਸੁਣ ਲਓ, ਇਹ ਬਲਾ ਤੁਹਾਡੇ ਕੋਲ ਰਹਿਣੀ ਆ।
ਹੁਣ ਤੁਸੀਂ ਮੈਂ ਪਹਿਲਾਂ ਇੱਕ ਮਿੰਟ, ਹੁਣ ਹੁਣ ਮੇਰੀ ਗੱਲ ਸੁਣੋ ਇੱਕ ਮਿੰਟ, ਇੱਕ ਮਿੰਟ, ਉਹ ਉਹ ਇੱਕ ਮੇਰੀ ਗੱਲ ਸੁਣੋ ਇੱਕ ਮਿੰਟ।
ਮਤਲਬ ਇਹ ਸਾਡੀ ਅਸੀਂ ਵੀਡੀਓ ਤੋਂ ਆਪਣੀ ਤਸੱਲੀ ਕਰਾਏ ਤੋਂ ਬਿਨਾਂ ਅਸੀਂ ਤੁਹਾਡੀ ਜਾਨ ਨਹੀਂ ਛੱਡਣੀ। ਤੁਸੀਂ ਦੋਨੇ ਜਿਹੜੇ ਆ, ਤੁਸੀਂ ਜੀਓ ਲੈਵਲ ਦੇ ਅਫਸਰ ਆ, ਉਹ ਸਾਡੇ ਸਟੇਸ਼ਨ ਹਾਊਸ ਅਫਸਰ ਆ।
ਅੱਛਾ, ਹੁਣ ਮੇਰੀ ਗੱਲ ਸੁਣੋ ਇੱਕ ਮਿੰਟ, ਤੁਸੀਂ ਤੁਸੀਂ ਤੁਸੀਂ
ਮਤਲਬ ਅਸੀਂ ਜਾਨ ਨਹੀਂ ਛੱਡਣੀ ਹੈਗੀ ਭਾਵੇਂ ਅੱਜ ਕੱਲ ਦੋ ਚਾਰ ਦਿਨ ਦਾ ਕਾਲਾ ਕੀਤਾ ਗਿਆ ਰਾਤ ਨੂੰ ਗਿਆਰਾਂ ਇੱਕ ਵਜੇ ਤੋਂ ਬਾਅਦ, ਚਾਹੇ ਤੁਹਾਡੇ ਬੰਦੇ ਨੇ ਕਰਤਾ ਤਾਂ ਚਾਹੇ ਕਿਸੇ ਹੋਰ ਬੰਦੇ ਨੇ ਕਰਤਾ, ਤੇ ਇਹ ਸਕੂਲ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹਦੇ ਮੋਹਰੇ ਕਰਕੇ ਹਾਰ ਤੋੜ ਦਿੱਤੇ ਲਾ ਤੇ ਪਿਛਲੇ ਪਾਸੇ ਸਿੱਖ ਫॉर ਜਸਟਿਸ ਲਿਖਿਆ ਸੀਗਾ, ਇੱਥੇ ਵੀ ਸਿੱਖ ਫॉर ਜਸਟਿਸ ਲਿਖ ਕੇ ਝੰਡੇ ਲਾਏ ਸੀਗੇ, ਸਾਰੇ ਹਟਾਏ ਗਏ ਆ। ਜਿਹੜਾ ਸਕੂਲ ਸੀਗਾ ਪ੍ਰਾਇਮਰੀ ਸਕੂਲ, ਉਹਦੇ ਵਿੱਚ ਵੀ ਖਾਲਿਸਤਾਨ ਜਿੰਦਾਬਾਦ, ਸਿੱਖ ਫॉर ਜਸਟਿਸ ਦੇ ਨਾਅਰੇ ਲਿਖੇ ਹੋਏ ਸੀਗੇ, ਉਹ ਵੀ ਮਿਟਾਏ ਗਏ ਹੈਗੇ। ਔਰ ਸਾਡੀ ਲੜਾਈ ਹੁਣ ਇਹੀ ਆ ਕਿ ਜਦੋਂ ਆਪਾਂ ਦੇਖ ਲਿਆ ਡੀਵੀਆਰ ਤੱਕ ਜਿੱਥੋਂ ਤੱਕ ਕਰਦੇ ਆ, ਉਦੋਂ ਬਾਅਦ ਮਿਟਾਉਣ ਵਾਲਿਆਂ ਤੱਕ ਪੁਲਿਸ ਐਸਐਚਓ ਸਾਹਿਬ ਨੇ ਸਾਨੂੰ ਜਾਣ ਨਹੀਂ ਦਿੱਤਾ ਤੇ ਨਹੀਂ ਡੀਵੀਆਰ ਚੱਕ। ਮਤਲਬ ਇਹ ਮਤਲਬ ਇਹ ਮਾੜੀ ਗੱਲ ਹੈ।
ਹੁਣ ਤੁਹਾਡੀ ਤੁਹਾਡੀ ਗੱਲ ਤੇ ਜਵਾਬ ਹੋ ਗਿਆ। ਮੈਂ ਕੋਈ ਵੀ ਹੁੰਦਾ ਨਾ, ਤਫਤੀਸ਼ ਕਰਦੇ ਆ, ਕੋਈ ਕੋਈ ਵੀ ਇੰਸਟਰੂਮੈਂਟ ਆ ਜਾਏ, ਕੋਈ ਡੀਵੀਆਰ ਆ ਜਾਏ, ਕੋਈ ਵੀ ਆ,
ਨਹੀਂ, ਮੈਂ ਤੇ ਆਪ ਹੀ ਮੰਨ ਲਈ ਗੱਲ ਤੁਹਾਡੀ, ਜਿਹੜਾ ਇਹ ਵੀ ਬੇਅਦਬੀ ਹੈ ਫਿਰ।
ਆਪਾਂ ਐਫ I R ਕਰਦੇ ਆ, ਕੋਈ ਗੱਲ ਨਹੀਂ।
ਨਹੀਂ, ਜਿਹੜਾ ਬੰਦਾ ਗਿਆ ਹੋਊਗਾ ਉਹ ਜੁੱਤੀ ਪਾ ਕੇ ਗਿਆ ਹੋਊਗਾ, ਕਿੱਦਾਂ ਕਿਹੜੇ ਹਾਲਾਤਾਂ 'ਚ, ਕਿਹੜੇ ਕੱਪੜੇ ਨਾਲ, ਕਿਹੜੀ ਚੀਜ਼ ਨਾਲ, ਥਿਨਰ ਨਾ ਕੀਤਾ, ਪਾਣੀ ਨਾ ਕੀਤਾ, ਸਰਫ ਨਾ ਕੀਤਾ, ਕਾਹਨਾ ਕੀਤਾ, ਫਿਰ ਇਹ ਵੀ ਬੇਅਦਬੀ ਹੈ ਨਾ ਫਿਰ ਜੇ ਉਹ ਕਰ ਮਤਲਬ ਜਿਹੜੇ ਜਿਹੜਾ ਪਹਿਲਾ ਕਸੂਰਵਾਰ ਹੈ ਫਿਰ ਦੂਜੇ ਵਾਲੇ ਕਸੂਰਵਾਰ ਹੈ।
ਉਹ ਆਪਾਂ ਦੋ ਚੀਜ਼ਾਂ ਹੁੰਦੀਆਂ ਨੇ। ਇੱਕ ਮਿੰਟ, ਇੱਕ ਇੱਕ ਮਿੰਟ, ਉਹ ਇੱਕ ਮਿੰਟ, ਮੈਂ ਤੁਹਾਨੂੰ ਪਹਿਲਾਂ ਸ਼ੁਰੂਆਤ ਦੀ ਗੱਲ ਦੱਸਾਂ ਕਿ ਜਿਹੜਾ ਕਾਨੂੰਨ ਅਨੁਸਾਰ ਜਿਹੜੀ ਗੱਲ ਹੁੰਦੀ ਨਾ, ਕਿਸੇ ਬੰਦਿਆਂ ਨੇ ਕਿਸੇ ਕੀਤਾ ਵਾ, ਕਿਉਂ ਕੀਤਾ ਇੱਥੇ ਆ ਕੇ ਤਾਂ ਉੱਥੋਂ ਬਾਹਰਲੇ ਜਿਹੜੀਆਂ ਸ਼ਕਤੀਆਂ ਕਰਾਉਂਦੇ ਨੇ, ਉਹ ਉਹ ਬਸ ਉਹ ਚੀਜ਼ ਹੁੰਦੀ, ਉਹ ਆਪਾਂ ਉਸ ਚੀਜ਼ ਨੂੰ
ਉਹ ਹੈ ਪੱਚੀ ਤੀਹ ਹਜ਼ਾਰ ਰੁਪਇਆ ਦੇ ਕੇ ਲੋਕਾਂ ਨੂੰ ਮੋਟੀਵੇਟ ਕਰਕੇ ਇੱਥੇ ਭੇਜ ਦਿੰਦਾ। ਸਾਡਾ ਦੁਕਾਨ ਤੇ ਆ ਕੇ ਸੇਮ ਲੋਕੇਸ਼ਨ ਤੇ ਦੂਜੀ ਵਾਰੀ ਹੋ ਗਿਆ, ਉਹ ਬੰਦਾ ਟਲਦਾ ਨਹੀਂ, ਉਹਨੇ ਆਉਣਾ ਨਹੀਂ ਇੱਥੇ, ਸਾਨੂੰ ਬਿਪਤਾ ਚ ਪਾਈ ਰੱਖਣਾ।
ਕੋਈ ਨਹੀਂ ਨਹੀਂ ਉਹ ਤੇ ਆਪਾਂ ਖਿੱਚਤਾ ਸੀ, ਪਿਛਲੀ ਵਾਰ ਫੜ ਲਏ ਸੀ ਅਸੀਂ।
ਠੀਕ ਹੈ, ਦੂਜੀ ਗੱਲ ਇਹ ਆ ਕਿ ਇਸ ਵਾਰ ਵੀ ਇਹੀ ਹੋਇਆ ਕਿ ਸਾਨੂੰ ਜਦੋਂ ਉਹਨੇ ਵੀਡੀਓ ਪਾਈ ਤਾਂ ਫੇਰ ਸਾਨੂੰ ਪਤਾ ਲੱਗਾ।
ਉਹ ਉਹ ਕੋਈ ਗੱਲ ਨਹੀਂ, ਆਪਾਂ ਉਹਨੂੰ ਜਿਹੜਾ ਉੱਥੇ ਉੱਥੇ ਤੱਕ ਅੱਗੇ ਵੀ ਪਹੁੰਚੇ ਹੋਏ ਆ, ਉਹਨੇ ਵਾਰੰਟ ਇਸ਼ੂ ਕਰਾਏ ਹੋਏ ਆ ਤੇ ਮੁਕੱਦਮਾ ਅਦਾਲਤ 'ਚ ਦੇ ਦਿੱਤਾ, don't worry.
ਸਾਨੂੰ ਤਾਂ ਉਹਦੀ ਜਿਹੜੀ ਡੀਵੀਆਰ ਦੇ ਵਿੱਚ ਜਿੰਨੀ ਘਟਨਾ ਸਾਫ਼ ਤੱਕ ਜਿਹੜਾ ਸਾਨੂੰ ਚਾਹੀਦੀ ਹੈ, ਜਦੋਂ ਤੱਕ ਮਟੇਂਦੇ ਆ,
ਉਹ ਜਿਹੜੀ ਘਟਨਾ ਉਹ ਤੁਹਾਨੂੰ ਕਾਪੀ ਮਿਲ ਜੂਗੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨੋ ਪ੍ਰੋਬਲਮ, ਦੇ ਦਾਂਗੇ, ਦੇ ਦਾਂਗੇ।
ਠੀਕ ਹੈ, ਉਹਦੀ ਸਾਨੂੰ ਕਾਪੀ ਦਿਓ।
ਜਿਹੜੇ ਜਿਹੜੇ ਬੰਦੇ ਨੇ ਸਾਈਨ ਕਰਨੇ ਆ ਨਾ, ਉਹਨੂੰ ਦੌਰਾਨੇ ਤਫਤੀਸ਼ ਵਿਖਾ ਵੀ ਦਾਂਗੇ ਤੇ ਦੇ ਵੀ ਦਾਂਗੇ ਸਬੂਤ, ਕੋਈ ਗੱਲ ਨਹੀਂ, ਦੇ ਦਾਂਗੇ, ਇਹੋ ਜਿਹੀ ਕੋਈ ਗੱਲ। ਹੋਰ ਤਾਂ ਨਹੀਂ ਕੋਈ ਬੰਦਾ ਟ੍ਰੇਨ ਕਰਦੇ ਸਾਂਝੀ ਗੱਲ।
ਕਿੱਥੇ ਗਏ ਆਪਣੇ, ਕਿੱਥੇ ਗਏ?
ਆਓ ਜੀ, ਕੀ ਹਾਲ ਹੈ ਜੀ? ਕੀ ਹਾਲ?
ਦੇਸ਼ ਦੀ ਨਹੀਂ, ਪੂਰੇ ਵਰਲਡ ਦੀ ਬਹੁਤ ਵੱਡੀ ਸ਼ਖਸੀਅਤ ਆ ਔਰ ਕਰੋੜਾਂ ਲੋਕ ਉਹਨਾਂ ਦੇ ਅਨੁਯਾਈ ਆ ਔਰ ਉਹਨਾਂ ਦਾ ਬਣਾਇਆ ਹੋਇਆ ਸੰਵਿਧਾਨ ਇਸ ਦੇਸ਼ ਦੀ ਡੈਮੋਕ੍ਰੇਸੀ ਨੂੰ ਔਰ ਲੋਕਤੰਤਰ ਨੂੰ ਚਲਾਉਂਦਾ। ਤੇ ਜੇ ਇਹੋ ਜਿਹੇ ਮਹਾਂਪੁਰਸ਼ ਨਾਲ ਬਾਰ-ਬਾਰ ਇਹੋ ਜਿਹੀਆਂ ਹਰਕਤਾਂ ਹੋ ਰਹੀਆਂ, ਇਹ ਕਿਤੇ ਨਾ ਕਿਤੇ ਉਹਨਾਂ ਦੀ ਇੰਟੈਂਸ਼ਨਲ ਜਿਹੜਾ ਉਹ ਸਮਾਜ ਵਿੱਚ ਵੰਡੀਆਂ ਪਾਉਣ ਦੇ ਲਈ ਇਦਾਂ ਦੇ ਹਰਕਤਾਂ ਕਰ ਰਹੇ ਆ। ਪਰ ਜਿਹੜਾ ਇਹ ਦੂਜੀ ਵਾਰੀ ਇੱਥੇ ਘਟਨਾ ਹੋਣਾ, ਕਿਤੇ ਨਾ ਕਿਤੇ ਸਾਡੇ ਲੋਕਾਂ ਦੀ ਵੀ ਨੈਗਲੀਜੈਂਸੀ ਆ, ਜਿਹੜਾ ਇੱਥੇ ਦੁਬਾਰਾ ਸਟੈਚੂ ਸਥਾਪਿਤ ਕਰਨ ਤੋਂ ਬਾਅਦ ਉਹਦੀ ਕੇਅਰ ਟੇਕ ਨਾ ਕਰਨਾ ਜਾਂ ਉਹਦੇ ਦੇਖਣਾ ਨਾ, ਜਾਂ ਇਹੋ ਜਿਹੀਆਂ ਘਟਨਾਵਾਂ ਤੇ ਪ੍ਰਸ਼ਾਸਨ ਜਿਹੜਾ ਉਹ ਸੁਹਿਰਦ ਨਹੀਂ ਹੈਗਾ, ਜਿਹੜਾ ਚੁਕੰਨਾ ਨਹੀਂ ਹੈਗਾ ਕਿ ਇਹੋ ਜਿਹੀਆਂ ਵਾਰਦਾਤਾਂ ਹੋਣ ਡਈਆਂ ਆ।
ਬਿਲਕੁਲ, ਪਹਿਲੇ ਇੱਥੇ ਜਿਹੜਾ ਇੱਕ ਸਟੈਚੂ ਲੱਗਾ ਹੋਇਆ ਸੀ, ਜਦ ਕਿ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਿਆ ਸੀ, ਸਟੈਚੂ ਜ਼ਰੂਰ ਚੇਂਜ ਕੀਤਾ ਗਿਆ, ਸਮੇਂ ਦੇ ਨਾਲ ਹੋਣਾ ਵੀ ਚਾਹੀਦਾ। ਉਸ ਤੋਂ ਬਾਅਦ ਇਹ ਜਿਹੜਾ ਇੱਥੇ ਸ਼ੀਸ਼ਾ ਵੀ ਲੱਗਾ ਗਿਆ ਸੀ, ਉਸ ਤੋਂ ਬਾਅਦ ਇਹ ਜਿਹੜਾ ਇਹਨੂੰ ਇਦਾਂ ਹੀ ਸੁੰਨਮ ਛੱਡ ਦਿੱਤਾ ਗਿਆ, ਕੋਈ ਰਿਸਪੌਂਸਿਬਿਲਟੀ ਕਿਸੇ ਦੀ ਬਣਦੀ ਨਹੀਂ ਸੀ।
ਚਲੋ ਪਿਛਲੀ ਵਾਰੀ ਸਿੱਖ ਪਿਛਲੀ ਵਾਰੀ ਸਿੱਖ ਫॉर ਜਸਟਿਸ ਨੇ ਜਿਹੜਾ ਆ ਉਹ ਆਪਣੇ ਝੰਡੇ ਲਾ ਕੇ ਤਾਂ ਨਾਅਰੇ ਲਿਖੇ ਸੀਗੇ।
ਜੇ ਆਪਾਂ ਸਟੈਚੂ ਲਾਉਂਦੇ ਆ ਤਾਂ ਉਹਦੀ ਕੇਅਰ ਕਰਨਾ।
ਇਸ ਵਾਰ ਤਾਂ ਉਹਨੇ ਸਾਡੇ ਸਮਾਜ ਨੂੰ, ਕੌਮ ਨੂੰ ਚੈਲੰਜ ਕੀਤਾ, ਵੰਗਾਰਿਆ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਨਿਰਾਦਰ ਕੀਤਾ। ਇਹਦੇ ਲਈ ਅਸੀਂ ਵਿਚਾਰ ਚਰਚਾ ਕਰਕੇ ਜਿਹੜਾ ਆ ਉਹ ਵੱਡੇ ਅੰਦੋਲਨ ਦੀ ਤਿਆਰੀ ਕਰਾਂਗੇ। ਇਸ ਵਾਰ ਕਿਸੇ ਸਿਆਸੀ ਜਥੇਬੰਦੀ ਤੇ ਨਹੀਂ ਕੋਈ ਗੱਲ ਛੱਡੀ ਜਾਊਗੀ। ਇਹ ਸਮਾਜ ਦੀ ਲੜਾਈ ਆ, ਕੋਈ ਪੋਲੀਟੀਕਲ ਲੜਾਈ ਨਹੀਂ ਹੈਗੀ ਕਿ ਹਰੇਕ ਵਾਰ ਕੋਈ ਨਾ ਕੋਈ ਆਪਣਾ ਸੌਦਾ ਵੇਚਣ ਲਈ ਆਪਣੀਆਂ ਕਰੇ।
ਹਾਂ, ਜਿੱਦਾਂ ਪਿਛਲੀ ਵਾਰੀ ਇੱਕੋ ਹੀ ਪਾਰਟੀ ਦਾ ਇਹ ਧਰਨਾ ਰਹਿ ਗਿਆ ਸੀ।
ਕੋਈ ਇਦਾਂ ਦੀ ਗੱਲ ਹੀ ਨਹੀਂ। ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆ ਰਹੀਆਂ, ਅਸੀਂ ਉਦੋਂ ਬਾਅਦ ਤੁਰੰਤ ਐਕਸ਼ਨ ਲਵਾਂਗੇ ਇਹਦੇ ਦੇ ਖਿਲਾਫ। ਔਰ ਬਾਕੀ ਵੀ ਜਿਹੜਾ ਆ ਉਹ punjab ਦੇ ਅੰਦਰ ਜਿੰਨੀਆਂ ਸਾਡੀਆਂ ਜਥੇਬੰਦੀਆਂ, ਭਰਾਤਰੀ ਜਥੇਬੰਦੀਆਂ, ਉਹਨਾਂ ਨੂੰ ਵੀ ਕਾਲ ਕਰਾਂਗੇ।
ਲੀਂਡਾ ਸਾਹਿਬ, ਤੁਸੀਂ ਕੌਣ?
ਆਪਾਂ ਹੁਣ ਹਰੇਕ ਵਾਰੀ ਸਿਆਣੇ ਬਣ ਕੇ ਜੁੱਤੀਆਂ ਹੀ ਖਾਈ ਜਾਈਏ
ਜਿਹੜਾ ਉਹ ਸਫਾਈ ਕਰਕੇ ਲੋਕ ਜਿਹੜਾ ਇਹਨੂੰ ਬੂਟਾ ਪਾਉਣ ਦੀ
ਕਰਕੇ ਵੀ ਤਾਂ ਲਾਸਟ ਉਹੀ ਕਰਨਾ ਕਿ ਅਸੀਂ ਲੱਭਣਾ
ਤੇ ਆਓ, ਅਸੀਂ ਆਪੇ ਲੱਭ ਲੈਣੇ ਬੰਦੇ ਕੋਈ ਨਹੀਂ।
ਜ਼ਰੂਰ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਅਸੀਂ ਪਿਛਲੀ ਵਾਰ ਇਕੱਤੀ ਮਾਰਚ ਤੋਂ ਲੈ ਕੇ ਹੁਣ ਤੱਕ ਕੈਮਰੇ ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਨਿਗਰਾਨੀ ਨਹੀਂ ਲਾਈ ਗਈ।
ਸੁਣੋ ਜੀ ਮੇਰੀ ਗੱਲ, ਅਸੀਂ ਉਹਨਾਂ ਦੇ ਪਰਚਾ ਨਹੀਂ ਕਰਾਉਣਾ। ਪਹਿਲਾਂ ਉਹ ਸਭ ਤੋਂ ਜਿੰਨਾ ਡਿਲੇ ਕਰਾਂਗੇ ਨਾ, ਉਹਨਾਂ ਨੂੰ ਫਾਇਦਾ ਹੋਊਗਾ।
ਆਪ ਅਸੀਂ ਆਪਣੇ ਖਰਚੇ ਤੇ ਇੱਥੇ ਕੈਮਰੇ ਲਾਏ ਆ ਔਰ ਥੋੜੀ ਦੇਰ ਬਾਅਦ ਇਹ ਸਥਿਤੀ ਸਪਸ਼ਟ ਹੋ ਜਾਣੀ ਆ ਕਿ ਕਿਹੜੇ ਬੰਦਿਆਂ ਨੇ ਨਿਰਾਦਰ ਕੀਤਾ, ਕਿਹਨੇ ਉਹ ਨਿਰਾਦਰ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਆ।
ਧਾਰਾ ਉਹੀ ਬਿਲਕੁਲ ਉਹੀ ਲਾਵਾਂਗੇ, ਉਹੀ ਲਾਵਾਂਗੇ ਜੀ। ਅਸੀਂ ਅਸੀਂ ਨਾ ਦੇਖੋ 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 ਸਾਨੂੰ ਪਤਾ ਕੀ, ਦੇਖੋ ਸਾਨੂੰ ਨਾ ਸਾਨੂੰ ਨਾ ਸਾਨੂੰ ਉਹ ਸਾਰਾ ਕਰਾ ਲੈਂਦੇ ਆ, ਸਾਰਾ ਕਰਾ ਲੈਂਦੇ ਆ।
ਜਿਹੜਾ ਨਿਰਾਦਰ ਨੂੰ ਛੁਪਾਉਣ ਦੀ ਕਿਹਨੇ ਕੋਸ਼ਿਸ਼ ਕੀਤੀ ਆ, ਉਹ ਵੀ ਉਹ ਵੀ ਜਿਹੜਾ ਦੋਸ਼ੀ ਆ, ਉਹ ਅਸੀਂ ਦੇਖਦੇ ਆ ਕੌਣ ਦੋਸ਼ੀ ਆ।
ਸਾਨੂੰ ਨਾ ਪਹਿਲਾਂ ਤੁਹਾਡਾ ਸਹਿਯੋਗ ਚਾਹੀਦਾ ਹੈ, ਠੀਕ ਹੈ? ਸਾਨੂੰ ਪਹਿਲਾਂ ਸਾਨੂੰ ਨਾ ਸਾਨੂੰ ਨਾ ਪਹਿਲਾਂ ਤੁਹਾਡਾ ਸਹਿਯੋਗ ਚਾਹੀਦਾ ਹੈ।
ਜਿਹਨੇ ਛੁਪਾਉਣ ਦੀ ਕੋਸ਼ਿਸ਼ ਕੀਤੀ, ਉਹ ਵੀ ਨਾਲ ਨਾਲ ਬਰਾਬਰ ਦਾ ਦੋਸ਼ੀ ਆ, ਕਿਉਂਕਿ ਮੈਨੂੰ ਐਜ ਮੇਰੀ ਵਾਈਫ ਸਰਪੰਚ ਆ, ਮੈਨੂੰ ਦੱਸਿਆ ਗਿਆ।
ਸਹਿਯੋਗ ਦਵਾਂਗੇ ਤਾਂ ਜੀ ਸਾਨੂੰ ਜੇ ਫ੍ਰੀ ਛੱਡੋਗੇ ਨਾ, ਅਸੀਂ ਸਾਰੀ ਫੜ ਪਾਵਾਂਗੇ। ਤੇ ਸਾਨੂੰ।
ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਬੁੱਤ ਲੱਗਾ ਹੈਗਾ, ਉਹਨੂੰ ਦੂਸਰੀ ਵਾਰ ਖਾਲਿਸਤਾਨੀ ਸਮਰਥਕਾਂ ਨੇ ਉਹਨੂੰ ਖੰਡਿਤ ਕੀਤਾ ਹੈਗਾ। ਨਾਲ ਲੱਗਦੇ ਸਕੂਲ ਵਿੱਚ ਖਾਲਿਸਤਾਨੀ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਹੈਗੇ ਆ। ਪਬਲਿਕ ਇਕੱਠੀ ਹੋਈ ਹੈਗੀ ਆ, ਰੋਹ ਵਿੱਚ ਹੈਗੀ ਆ। ਤੁਸੀਂ ਮੌਕੇ ਤੇ ਆਏ ਸਰ, ਕੀ ਮਾਮਲਾ ਸਰ ਹੈਗਾ?
ਇੱਕ ਵੀਡੀਓ ਵਾਇਰਲ ਹੋਈ ਆ, ਉਸ ਸੰਬੰਧੀ ਹਜੇ ਮੌਕੇ ਤੇ ਆਏ ਆ। ਪਿੰਡ ਦੇ ਬੰਦੇ ਇਕੱਠੇ ਹੋਏ ਨੇ ਮੋਤਬਰ, ਪੜਤਾਲ ਕਰਕੇ ਦੇਖਦੇ ਹਾਂ ਜੀ ਕੀ ਹੈ ਮੈਟਰ।
ਠੀਕ ਆ, ਤੇ ਸਰ ਇੱਥੇ ਸੀਸੀਟੀਵੀ ਕੈਮਰਾ ਵੀ ਲੱਗਾ ਹੋਇਆ, ਉਹਦੀ ਪੜਤਾਲ?
ਸਾਰੀ ਹਜੇ ਪੜਤਾਲ ਸ਼ੁਰੂ ਕਰ ਰਹੇ ਹਾਂ ਜੀ, ਉਸ ਤੋਂ ਬਾਅਦ ਹੀ ਕਨਕਲੂਜਨ ਰਿਪੋਰਟ ਨਿਕਲੇਗੀ। ਠੀਕ ਹੈ, ਚਲੋ
ਠੀਕ ਆ।
ਸਰ, ਬਾਰ-ਬਾਰ ਇੱਕ ਹੀ ਜਗ੍ਹਾ ਨੂੰ ਕਿਉਂ ਅ, ਨਿਸ਼ਾਨਾ ਬਣਾਇਆ ਜਾ ਰਿਹਾ ਹੈ?
ਵੈਰੀਫਾਈ ਕਰਕੇ ਦੇਖਦੇ ਹਾਂ ਨਾ ਕਿ ਇਹਦੇ ਪਿੱਛੇ ਕੌਣ ਹੈ, ਸਾਰਾ ਕੀ ਹੈ। ਠੀਕ ਹੈ।